ਜਾਂਦਾ ਰਹਿ, ਤੈਨੂੰ ਗੁਰੂ ਕਿੰਨਾ ਚੇਤੇ ਕਰਦਾ, ਗੁਰੂ ਤੈਨੂੰ ਕਿੰਨਾ ਪਿਆਰ ਕਰਦਾ, ਤੂੰ ਗੁਰੂ ਕੋਲੇ ਜਾਂਦਾ ਰਹਿ। ਕਹਿੰਦਾ, ਮਾਂ, ਕਿਤੇ ਮੈਂ ਵਿਆਹਿਆ ਹੁੰਦਾ, ਮੇਰੀ ਘਰ ਵਾਲੀ ਤੈਨੂੰ ਸੰਭਾਲ ਲੈਂਦੀ, ਮੇਰੇ ਬੱਚੇ ਹੁੰਦੇ, ਮਾਂ ਤੈਨੂੰ ਸੰਭਾਲ ਲੈਂਦੇ, ਮਾਂ ਤੂੰ ਘਰੇ ਇਕੱਲੀ ਰਹਿ ਜਾਊਂਗੀ, ਮਾਂ ਤੈਨੂੰ ਪ੍ਰਸ਼ਾਦਾ ਕੌਣ ਦੇਵੇਗਾ, ਤੇਰੀ ਸੇਵਾ ਕੌਣ ਕਰੂਗਾ, ਮਾਂ ਮੈਂ ਤੈਨੂੰ ਛੱਡ ਕੇ ਨਹੀਂ ਜਾ ਸਕਦਾ ਗਾ। ਇੱਕ ਮੈਂ ਬੇਨਤੀ ਕਰੂੰਗਾ ਸਾਧ ਸੰਗਤ, ਅਮੀਰ ਮਾਂ ਉਹ ਨਹੀਂ ਗੀ ਜਿਹਦੇ ਕੋਲੇ ਜ਼ਮੀਨ ਬਹੁਤ ਜ਼ਿਆਦਾ ਏ, ਜਿਹਦੇ ਕੋਲੇ ਘਰ ਬਹੁਤ ਜ਼ਿਆਦਾ ਏ, ਵੱਡਾ ਏ, ਜਿਹਦੇ ਕੋਲੇ ਪਦਾਰਥ ਬਹੁਤ ਜ਼ਿਆਦਾ ਏ, ਜਿਹਦੇ ਕੋਲੇ ਪੈਸਾ, ਮੋਹਰਾਂ, ਸੋਨਾ, ਧਨ ਆਦਿਕ ਪਦਾਰਥ ਬਹੁਤ ਜ਼ਿਆਦਾ ਨੇ, ਉਹ ਅਮੀਰ ਨਹੀਂ ਗੀ। ਅਮੀਰ ਮਾਂ ਸਾਧ ਸੰਗਤ ਪਤਾ ਕਿਹੜੀ ਆ? ਜਿਹਦੀ ਔਲਾਦ ਆਪਣੀ ਮਾਂ ਦੀ ਫਿਕਰ ਕਰਦੀ ਆ ਕਿ ਮੇਰੀ ਮਾਂ ਤੋਂ ਬਿਨਾਂ ਕੌਣ ਆ ਦੂਜਾ ਮੇਰੇ ਤੋਂ ਬਿਨਾਂ। ਉਹ ਮਾਂ ਅਮੀਰ ਆ। ਮਾਂ ਨੂੰ ਪੈਸੇ ਦੀ ਜ਼ਰੂਰਤ ਨਹੀਂ ਸਾਧ ਸੰਗਤ, ਮਾਂ ਨੂੰ ਕਿਸੇ ਜ਼ਮੀਨ ਦੀ ਜ਼ਰੂਰਤ ਨਹੀਂ। ਮਾਂ ਤਾਂ ਬਸ ਇਹ ਚਾਹੁੰਦੀ ਆ ਕਿ ਮੇਰਾ ਪੁੱਤ, ਮੇਰੀ ਧੀ, ਮੇਰੀ ਨੂੰਹ ਬਸ ਮੈਨੂੰ ਇੰਨਾ ਹੀ ਪੁੱਛ ਲੇ, ਬੇਬੇ ਕੀ ਹਾਲ ਆ ਤੇਰਾ। ਇੰਨਾ ਪੁੱਛਣ ਨਾਲ ਨਹੀਂ ਨਾ ਜੀ ਉਹਨਾਂ ਦੀਆਂ ਉਮਰਾਂ ਲੰਮੀਆਂ ਹੋ ਜਾਂਦੀਆਂ। ਇਹ ਹੁੰਦਾ ਸਾਧ ਸੰਗਤ ਮਾਂ ਦਾ ਸਤਿਕਾਰ, ਇਹ ਹੁੰਦਾ ਮਾਂ ਦਾ ਪਿਆਰ। ਤੇ ਭਾਈ ਬਲਵੰਤ ਕਹਿੰਦਾ, ਨਹੀਂ ਮਾਂ, ਮੈਂ ਤੈਨੂੰ ਛੱਡ ਕੇ ਨਹੀਂ ਜਾ ਸਕਦਾ ਗਾ, ਮੇਰਾ ਨਹੀਂ ਦਿਲ ਕਰਦਾ ਤੈਨੂੰ ਛੱਡ ਕੇ ਜਾਵਾਂ। ਮਾਂ ਕਹਿੰਦੀ, ਨਹੀਂ ਪੁੱਤ, ਤੂੰ ਜਾਂਦਾ ਰਹਿ। ਨਹੀਂ ਮਾਂ। ਸਾਧ ਸੰਗਤ, ਵਿਸਾਖੀ ਦਾ ਦੂਜਾ ਤਿਉਹਾਰ ਵੀ ਲੰਘਿਆ। ਤੀਜੇ ਸਾਲ ਫਿਰ ਵਿਸਾਖੀ ਦਾ ਤਿਉਹਾਰ ਆਇਆ। ਮਹਾਰਾਜ ਨੇ ਚਿੱਠੀ ਲਿਖੀ। ਉਸ ਚਿੱਠੀ ਦੇ ਵਿੱਚ ਮਹਾਰਾਜ ਨੇ ਫਿਰ ਲਿਖਿਆ, ਕਹਿੰਦੇ, ਭਾਈ ਬਲਵੰਤ ਰਾਏ, ਤੈਨੂੰ ਬੇਟਾ ਪਹਿਲਾਂ ਵੀ ਚਿੱਠੀਆਂ ਦੋ ਲਿਖੀਆਂ, ਸ਼ਾਇਦ ਤੈਨੂੰ ਨਾ ਮਿਲੀਆਂ ਹੋਣ। ਬੇਟਾ, ਇਸ ਵਾਰ ਤੂੰ ਜ਼ਰੂਰ ਆਉਣਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਸਾਧ ਸੰਗਤ, ਜਦੋਂ ਚਿੱਠੀ ਮਿਲੀ ਨਾ ਤੀਜੀ, ਉਹਦੀ ਮਾਂ ਕਹਿੰਦੀ, ਪੁੱਤ, ਤੇਰੇ ਕਿੱਡੇ ਵੱਡੇ ਭਾਗ ਆ। ਦੁਨੀਆ ਦੇ ਵਿੱਚ ਅਮੀਰ ਲੋਕ ਗੁਰੂ ਅਮਰਦਾਸ ਦੇ ਚਰਨਾਂ ਵਿੱਚ ਜਾ ਜਾ ਕੇ ਸਿਰ ਨਿਵਾਉਂਦੇ ਨੇ, ਬੜੀਆਂ ਮੋਹਰਾਂ ਸੋਨਾ ਆਦਿਕ ਭੇਟਾ ਕਰਦੇ ਨੇ, ਬੜੇ ਕੀਮਤੀ ਰੁਮਾਲੇ ਦੁਸ਼ਾਲੇ ਭੇਟਾ ਕਰਦੇ ਨੇ, ਗੁਰੂ ਉਹਨਾਂ ਵੱਲ ਤੱਕਦਾ ਨਹੀਂ। ਤੇਰੇ ਕਿੱਡੇ ਵੱਡੇ ਭਾਗ ਆ, ਤੈਨੂੰ ਗੁਰੂ ਆਪ ਚੇਤੇ ਕਰਦਾ। ਕਿਉਂ ਕਰਦਾ ਸਾਧ ਸੰਗਤ ਗੁਰੂ ਚੇਤੇ? ਕਿਉਂਕਿ ਉਹ ਆਪਣੀ ਮਾਂ ਦੀ ਸੇਵਾ ਕਰਦਾ ਸੀਗਾ। ਸਾਧ ਸੰਗਤ, ਤੁਸੀਂ ਘਰ ਵਿੱਚ ਮਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ, ਤੈਨੂੰ ਗੁਰੂ ਰੱਬ ਇੰਨਾ ਅਮੀਰ ਕਰੂਗਾ ਨਾ ਜੀ, ਤੁਸੀਂ ਸੋਚ ਨਹੀਂ ਸਕਦੇਗੇ, ਅੰਦਾਜ਼ਾ ਨਹੀਂ ਲਾ ਸਕਦੇ ਵੀ ਗੁਰੂ ਕਿੰਨੀਆਂ ਰਹਿਮਤਾਂ, ਗੁਰੂ ਕਿੰਨੀਆਂ ਬਖਸ਼ਿਸ਼ਾਂ ਕਰਦਾ ਏ। ਮਹਾਰਾਜ ਕਹਿੰਦੇ, ਪੁੱਤ, ਤੂੰ ਇਸ ਸਾਲ ਜ਼ਰੂਰ ਆਉਣਾ। ਮਾਂ ਨੂੰ ਕਹਿੰਦਾ, ਮਾਂ, ਦਿਲ ਤਾਂ ਬਹੁਤ ਕਰਦਾ ਗੁਰੂ ਅਮਰਦਾਸ ਦੇ ਦਰ ਤੇ ਜਾਵਾਂ। ਕਹਿੰਦੀ, ਪੁੱਤ, ਹੁਣ ਦੇਰ ਨਾ ਲਾ, ਤੈਨੂੰ ਗੁਰੂ ਚੇਤੇ ਕਰਦਾ। ਮਾਂ ਕਹਿੰਦੀ, ਪੁੱਤ, ਤੈਨੂੰ ਇਸ ਗੱਲ ਦਾ ਹੀ ਫਿਕਰ ਹੈ ਨਾ, ਕਿ ਮੈਂ ਘਰੇ ਇਕੱਲੀ ਆ, ਮੈਨੂੰ ਸੰਭਾਲਣ ਵਾਲਾ ਕੋਈ ਨਹੀਂ। ਚੱਲ ਪੁੱਤ, ਮੈਂ ਵੀ ਤੇਰੇ ਨਾਲ ਚੱਲਦੀ ਆ, ਮੈਂ ਵੀ ਗੁਰੂ ਅਮਰਦਾਸ ਦੇ ਦਰਸ਼ਨ ਕਰਕੇ ਗੁਰੂ ਦੀ ਬਾਣੀ ਪੜਾਂਗੀ, ਗੁਰਬਾਣੀ ਸੁਣਾਂਗੀ, ਮੈਂ ਵੀ ਸਤਿਗੁਰੂ ਦੇ ਘਰ ਵਿੱਚ ਥੋੜਾ ਕੁ ਸਮਾਂ।